ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਈ ਟੌਪ ਬਰੀਡ ਦੀਆਂ, ਫੁੱਲ ਵੱਡੀਆਂ ਤੇ ਫੁੱਲ ਵਜਨ ਵਾਲੀਆਂ, ਤੇ ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ।
ਹੂੰ
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹੂੰ ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਵਧੀਆ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਹੈ ਬਾਈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਹਾਂਜੀ। ਨਾਮ ਰਣਜੀਤ ਸਿੰਘ ਜੀ, ਐਡਰੈਸ ਕੋਠੇ ਚੱਕ ਭਗਤ ਸਿੰਘ ਵਾਲੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਤਹਿਸੀਲ।
ਹੂੰ ਤੇ ਨੇੜੇ ਪਿੰਡ ਬਾਈ ਆਪਣਾ?
ਨੇੜੇ ਆਪਾਂ ਨੂੰ ਕੋਟਕਪੂਰਾ ਛੇ ਕਿਲੋਮੀਟਰ ਆ, ਬਰਗਾੜੀ ਨੌ ਕਿਲੋਮੀਟਰ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਇੱਕ ਸੌ ਉਣਾਹਠ ਜੀ, ਸਤਾਈ ਤਿੰਨ ਅਠਵੰਜਾ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ।
ਹੁਣ ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਆ ਗਈ ਕਰਮਾਂ?
ਇਹ ਦੂਜਾ ਸੂਆ ਸੂੰਦੀ ਹੈ ਵੈੜ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਬਸ ਮੇਰੇ ਹਿਸਾਬ ਨਾਲ ਰਾਤ ਨੂੰ ਸੂਪੇ, ਕੱਲ੍ਹ ਨੂੰ ਸੂਪੇ, ਤਿਆਰ ਹੀ ਹੈ ਵੈੜ।
ਠੀਕ ਹੈ ਬਾਈ, ਤੇ ਕਿਹੜਾ ਸੂਆ ਆ ਗਈ ਇਹ?
ਹਾਂਜੀ। ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨਾ ਕਿੰਨੇ ਦੁੱਧ ਕੱਢਿਆ ਕਰਮਾਂ ਵਾਲੀ?
ਪਹਿਲੇ ਸੂਏ ਦਿੱਤਾ ਵੀਹ ਕਿਲੋ ਦੁੱਧ ਜੀ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ?
ਐਤਕੀ ਤਾਂ ਚੌਵੀ ਚੌਵੀ ਕਿਲੋ ਦੁੱਧ ਦੇਊਗੀ ਵੈੜ ਜੀ।
ਠੀਕ ਆ, ਬਾਕੀ ਰੰਗ ਰੂਪ ਵਾਲਾ ਪਿਆਰਾ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹਾਂਜੀ ਹਾਂਜੀ
ਸਹੀ ਗੱਲ ਆ, ਮੈਨੂੰ ਲੱਗਦਾ ਗਰਮੀਆਂ ਦਾ ਤੋਹਫਾ ਹੈ ਨਾ ਬਾਈ, ਗਰਮੀਆਂ ਦਾ ਤੋਹਫਾ ਆ ਗਈ ਬਾਈ। ਤੇ ਲੇਵਾ ਚੈੱਕ ਕਰੋ ਪਹਿਲਾਂ ਤਾਂ, ਲੇਵੇ ਦੀ ਫੀਟਿੰਗ, ਥਣ ਮੱਝਾਂ ਨਾਲ ਦਾ ਇੱਕ ਨੰਬਰ ਥਣ, ਪੂਰੀ ਵਿੱਥੀ ਦੇ ਕਹਿ ਸਕਦੇ ਕਰਮਾਂ ਵਾਲੇ ਥਣ ਲੱਗਾ ਹੋਇਆ ਬਾਈ।
ਹਾਂਜੀ। ਬਾਕੀ ਥਣ ਥੁਣ ਬਹੁਤ ਚੰਗਾ। ਹੂੰ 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 ਗਲਾਸਾਂ ਵਰਗਾ ਥਣ।
ਨਾੜਾਂ ਨੂੜਾਂ ਹੀ ਵਾਲੀਆਂ ਚੰਗੀਆਂ। ਹੂੰ, ਗਲਾਸਾਂ ਵਰਗਾ ਥਣ ਆ, ਸਹੀ ਗੱਲ ਹੈ। ਥਣਾਂ ਦਾ ਸਾਈਜ਼ ਨਾ ਇੱਕ ਨੰਬਰ ਆ, ਬਹੁਤ ਸੋਹਣਾ ਥਣ ਲੱਗਿਆ ਵਾ।
ਹੂੰ
ਭਾਵੇਂ ਚਵਾਈ ਕਰ ਲਿਓ ਹੱਥੀਂ ਤੇ ਭਾਵੇਂ ਕਰ ਲਿਓ ਮਸ਼ੀਨ ਤੇ।
ਹਾਂਜੀ।
ਤੇ ਬਈ ਹਾਈਟ ਮਤਲਬ ਤਾਂ ਬਹੁਤ ਲੰਮੀ ਆ ਹਨਾ।
ਹਾਂ, ਪੂਰੀ ਵੱਡੀ ਹੈ, ਛੋਟੀ ਵੈੜ ਨਹੀਂ। ਹਾਂਜੀ
ਹੂੰ, ਛੋਟੀ ਵੈੜ ਨਹੀਂ ਹੈਗੀ ਬਈ, ਫੁੱਲ ਵੱਡੀ ਆ ਤੇ ਵਜਨ ਵਾਲੀ ਵੈੜ ਆ ਮੈਂ ਕਹਿੰਦਾ।
ਹਾਂ। ਹਾਂਜੀ ਹਾਂਜੀ।
ਤੇ ਖੋਲਿਓ ਬਾਈ, ਤੋਰੋ ਮਾੜੀ ਜੀ, ਖੋਲ ਕੇ ਤੋਰ ਦੋ।
ਤੋਰੀ ਮੜੀ।
ਬਾਕੀ ਸੋਹਣੇ ਢਾਂਚੇ ਜਾਂ ਕਰਮ ਵਾਲੀ ਦਾ ਰੰਗ ਰੂਪ ਬਹੁਤ ਪਿਆਰਾ ਆ ਗਿਆ। ਥਣ ਇੱਕ ਨੰਬਰ ਆ ਗਿਆ, ਚਾਰ ਥਣ ਨਿਖੜਵੇਂ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂਜੀ
ਤੋਰਾ ਤਾਰਾ ਆਪਾਂ ਤੁਹਾਨੂੰ ਇਹਦਾ ਚੈੱਕ ਕਰਵਾ ਦਿੰਦੇ। ਬਾਕੀ ਬੇਲ ਬੂਲ ਦੀ ਗੱਲ ਕਰੀਏ, ਫੁੱਲ ਲੰਮੀ ਆ ਗਈ, ਪਲੀ ਵੀ ਬਹੁਤ ਆ ਗਈ।
ਹਾਂਜੀ ਹਾਂਜੀ
ਲੇਵਾ ਆ ਗਿਆ ਟਾਇਟ, ਟੁੱਟਵੇਂ ਲੇਵੇ ਦੀ ਨਹੀਂ ਹੈਗੀ ਨਾ ਬਾਈ।
ਹਾਂਜੀ ਹਾਂਜੀ। ਪੂਰਾ ਫਿਕਸ ਪੱਟਾਂ ਦੇ ਵਿਚਾਲੇ ਆ।
ਹੂੰ, ਸਹੀ ਗੱਲ ਆ, ਪੱਟਾਂ ਦੇ ਵਿਚਾਲੇ ਫਿਕਸ ਹਵਾਨਾ, ਖੁੱਚਾਂ ਤੋਂ ਤਾਂ ਕਹਿ ਸਕਦਾ।
ਹੂੰ।
ਲੈ ਤੋਰਾ ਤਾਰਾ ਦੇਖੋ, ਲੰਮੀ ਲੰਮੀ ਵੀ ਕਰਮ ਵਾਲੀ ਫੁੱਲ ਆ। ਬਾਕੀ ਫੇਸ ਬਿਊਟੀ ਦੀ ਗੱਲ ਕਰੀਏ, ਬੋਦੀ ਦੀ ਗੱਲ ਕਰੀਏ, ਚਮਕ ਦਮਕ ਲਿੱਸੀ ਨਹੀਂ, ਲਾਮੀ ਨਹੀਂ ਕਿਸੇ ਪਾਸਿਓਂ, ਬਹੁਤ ਸੋਹਣਾ ਰੰਗ ਰੂਪ ਆ। ਤੇ ਬਈ ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਜੀ ਅੱਜ ਪਚਾਸੀ ਹਜ਼ਾਰ ਰੁਪਏ।
ਥੋੜਾ ਘਣਾ ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ ਜੂ।
ਠੀਕ ਹੈ, ਮੁੱਲ ਬਾਈ ਅੱਗੇ ਵੀ ਬਾਈ ਬਸ ਐ ਲਾ ਲਓ ਵੀ ਖਿੱਚ ਕੇ ਜੀ ਕਰਦਾ ਹੁੰਦਾ, ਤੇ ਮੁੱਲ ਬਾਈ ਨੇ ਅੱਜ ਵੀ ਖਿੱਚ ਕੇ ਜੀ ਰੱਖਤਾ।
ਹਾਂਜੀ ਹਾਂਜੀ ਹਾਂਜੀ।
ਪਚਾਸੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦਿਆਂਗੇ। ਬਾਕੀ ਨਾ ਥਣਾ ਥਣਾ ਦੇ ਜੇ ਗੈਪ ਦੀ ਗੱਲ ਕਰੀਏ, ਬਹੁਤ ਸੋਹਣਾ ਥਣ ਲੱਗਿਆ ਵਾ।
ਦੇ ਹਾਂਜੀ ਹਾਂਜੀ।
ਕਹਿੰਦਾ ਥਣਾਂ ਦਾ ਸਾਈਜ਼ ਚੈੱਕ ਕਰੋ, ਇੱਕ ਨੰਬਰ ਥਣ ਲੱਗਿਆ ਵਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਇੱਕੋ ਜਿਹਾ ਥਣ ਆ, ਬਹੁਤ ਸੋਹਣਾ।
ਤੇ ਥੋੜਾ ਘਣਾ ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ।
ਹਾਂਜੀ।
ਤੇ ਅੱਗੇ ਬਾਈ ਆ ਗਈ ਦੋ ਨੰਬਰ ਤੇ।
ਹਾਂਜੀ, ਇਹ ਵੀ ਕਹਿੰਦੇ ਹੁੰਦੇ ਆ ਗੱਭਣ ਆ ਜੀ, ਦੂਜਾ ਸੂਆ।
ਠੀਕ ਹੈ, ਕਿੰਨੇ ਕੁ ਟਾਈਮ ਦੀ ਕੱਚੀ ਆ ਬਾਈ?
ਹਾਂਜੀ, ਇਹ ਲੈ ਜੂਗੀ ਇਹ ਪੰਜ ਚਾਰ ਦਿਨ।
ਪੰਜ ਤੋਂ ਚਾਰ ਦਿਨਾਂ ਦੀ ਕੱਚੀ ਹੈਗੀ।
ਹਾਂ ਹਾਂਜੀ ਹਾਂਜੀ
ਬਾਕੀ ਲੰਮੀ ਲੰਮੀ ਇਹ ਵੀ ਇਹਦੇ ਵਰਗੀ ਹੈ ਨਾ।
ਹਾਂਜੀ, ਵੱਡੀ ਵੱਡੀ ਬਹੁਤ ਆ, ਛੋਟੀ ਨਹੀਂ ਗਾ। ਹੂੰ
ਹੂੰ, ਸਹੀ ਗੱਲ ਹੈ, ਛੋਟੀ ਨਹੀਂ ਹੈਗੀ ਇਹ ਵੀ, ਫੁੱਲ ਲੰਮੀ ਲੰਮੀ। ਬਾਕੀ ਬਾਲਟਲਾਂ ਬਹੁਤ, ਸਹੀ ਗੱਲ, ਸਾਰੀਆਂ ਬਾਲਟਲਾਂ ਕੱਢੋ ਨਾ ਫੇਰ ਜਾ ਕੇ ਤੇ ਕਰਮਾਂ ਨੇ ਸੂਣਾ ਗਾ, ਬਹੁਤ ਸੋਹਣਾ ਹਵਾਨਾ ਤਿਆਰ ਕਰੂਗੀ।
ਹੂੰ ਬਾਕੀ ਕੱਚੀ ਆ ਜੀ। ਹੂੰ, ਥਣ ਲਈ ਠੰਡੀ ਸੀ। ਹੂੰ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਾਇਆ ਬਾਈ?
ਪਹਿਲੇ ਸੂਏ ਦਿੱਤਾ ਹੈ ਪੱਚੀ ਕਿਲੋ ਦੁੱਧ ਵੈੜ ਨੇ, ਐਤਕੀ ਤੀਹ ਪਲੱਸ ਦੇਊਗੀ ਵੈੜ ਦੁੱਧ।
ਤੇ ਐਤਕੀ ਫਿਰ ਕਿੰਨੀ ਉਮੀਦ ਹੈ ਤੂੰ? ਠੀਕ ਹੈ ਬਾਈ।
ਹਾਂਜੀ ਹਾਂਜੀ।
ਬਾਕੀ ਚਮਕ ਦੀ ਗੱਲ ਕਰੀਏ, ਪ੍ਰਿੰਟ ਦੀ ਗੱਲ ਕਰੀਏ, ਬਹੁਤ ਚੰਗਾ ਹੈਗਾ ਹਨਾ।
ਹਾਂ ਹਾਂ। ਹਾਂਜੀ ਹਾਂਜੀ, ਤੋਰੀ ਸ਼ੌਂਕੀਆ ਵੈੜ।
ਫੇਸ ਵਗੈਰਾ ਵੀ ਆਪਾਂ ਤੁਹਾਨੂੰ ਬਾਈ ਚੈੱਕ ਕਰਵਾ ਦਾਂਗੇ। ਇੱਧਰ ਕੱਢ ਦਿਓ। ਤੇ ਅੱਜ ਇਹਦਾ ਮੁੱਲ ਬਾਈ ਫਿਰ ਕੀ ਰਹੂ ਕੱਚੀ ਦਾ?
ਇਹਦਾ ਮੁੱਲ ਕਹਿੰਦੇ ਹੁੰਦੇ ਪਚਾਸੀ ਹਜ਼ਾਰ ਇਹਦਾ ਮੁੱਲ।
ਪਚਾਸੀ, ਜੇ ਕੋਈ ਜੋੜਾ ਇਕੱਠਾ ਲਵੇ ਬਾਈ?
ਹਾਂਜੀ ਹਾਂਜੀ। ਜੋੜਾ ਇਕੱਠਾ ਲਵੇ ਤੇ ਇੱਕ ਸੱਠ ਦੀਆਂ ਦੇ ਦਾਂਗੇ ਦੋਵੇਂ।
ਠੀਕ ਹੈ ਬਾਈ।
ਹਾਂਜੀ
ਬਾਈ ਕਹਿੰਦਾ ਜੇ ਕੋਈ ਜੋੜਾ ਇਕੱਠਾ ਲਵੇ ਬਾਈ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੀਆਂ ਆਪਾਂ ਦੋਵੇਂ ਹੀ ਦੇ ਦੇ।
ਹਾਂਜੀ।
ਬਾਕੀ ਵੇਲ ਵੂਲ ਵੀ ਆਪਾਂ ਚੈੱਕ ਕਰਵਾਉਣਾ, ਫੁੱਲ ਲੰਮੀ ਲੰਮੀ ਫੁੱਲ ਆ ਕਰਮ ਵਾਲੀ। ਥਣਾਂ ਦਾ ਸਾਈਜ਼ ਵੀ ਚੈੱਕ ਕਰਵਾਉਣਾ। ਰੁਕੋ ਬਾਈ ਇੱਥੇ ਮਾੜੀ ਜੀ, ਥਣ ਥਣ ਚੈੱਕ, ਮਰਜੀ ਮਰਜੀ, ਕੋਈ ਚੱਕਰ ਨਹੀਂ। ਠੰਡੀ ਠੰਡੀ ਦੇਖੋ, ਲੈ ਥਣ ਦੇਖੋ ਪਹਿਲਾਂ ਤਾਂ, ਗੁਲਾਬੀ ਥਣ।
ਬਾਕੀ ਇਹ ਤਾਂ ਪੂਰਾ ਇਹਨਾਂ ਨੇ ਚੌੜਾ ਲੇਵਾ ਕਰਨਾ।
ਹੂੰ ਬਾਈ ਮੈਂ ਕਹਣਾ ਯਾਰ ਮਲਾਈ ਵੀ ਬੜਾ ਲੇਵਾ ਹਨਾ, ਕੱਪੜੇ ਵਰਗਾ ਲੇਵਾ।
ਆਵੇ ਕਿੰਨਾ ਖਿੱਚ। ਹਾਂ ਹਾਂ।
ਜੇ ਗੱਲ ਕਰੀਏ ਹਫਤਾ ਦਾ, ਬਾਕੀ ਬਾਈ ਕਹਿੰਦਾ ਊਂ ਪਿਆ, ਬਾਕੀ ਤੁਸੀਂ ਅੰਦਾਜ਼ਾ ਲਾ ਲਓ ਬਾਈ, ਬਾਲਟਲਾਂ ਸਾਰੀਆਂ ਨੇ ਕੱਢਣੀਆਂ, ਮੱਲਾ ਖੜਿਆ ਨਹੀਂ ਜਾਣਾ ਨਾ ਬਾਈ।
ਇੱਕ ਹਫ਼ਤਾ ਤਾਂ ਊਂ ਹੀ ਪਿਆ ਦੇਣ ਪੂਰੇ ਹੋਣ ਚ ਬੈਠ। ਹੂੰ। ਪਿਓਰ ਦੂਜੇ ਸੂਏ ਆ ਜੀ। ਹਾਂਜੀ ਹਾਂਜੀ।
ਸਹੀ ਗੱਲ ਲੈ।
ਮੂੰਹ ਦਿਖਾ ਮਾੜਾ ਜਿਹਾ।
ਬਾਕੀ ਖੜਨੀ ਖੜਨੀ ਉਹਨੂੰ ਦੇਖੋ ਬਾਈ, ਫੇਸ ਦੇਖੋ, ਬਰੀਡ ਵਾਲੀ ਆ ਨਾ।
ਹਾਂਜੀ ਹਾਂਜੀ।
ਸਹੀ ਗੱਲ ਆ। ਕੰਨ ਛੋਟਾ, ਬੋਦੀ ਬਾਦੀ ਇੱਕ ਨੰਬਰ, ਚਮਕ ਦਮਕ, ਲਿੱਸੀ ਨਹੀਂ ਲਾਮੀ, ਸੋਹਣਾ ਥਣ ਹਵਾਨਾ ਕਰਮਾਂ ਲੱਗਾ। ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ। ਮੁੱਲ ਬਾਈ ਨੇ ਇਹਦਾ ਵੀ ਬਾਈ ਅੱਜ ਪਚਾਸੀ ਹਜ਼ਾਰ ਰੁਪਏ ਰੱਖਿਆ।
ਹਾਂਜੀ, ਪਚਾਸੀ।
ਬਾਕੀ ਬਾਈ ਕਹਿੰਦਾ ਥੋੜਾ ਘਣਾ ਮਾਨਤਾਨ ਮੌਕੇ ਤੇ ਜ਼ਰੂਰ ਕਰ ਦਿਆਂਗੇ। ਮੇਨ ਗੱਲ ਨਾ ਤੁਸੀਂ ਐਂ ਦੇਖੋ ਯਾਰ, ਬਲਟ ਲਾਏ ਬਹੁਤ ਪਈਆਂ ਨੇ ਸਾਰੀਆਂ, ਇਹ ਐ ਲਾ ਲਓ ਟਾਈਟ ਕਰਨਾ ਪਊ ਲੇਬਰ ਨਹੀਂ।
ਹਾਂਜੀ ਹਾਂਜੀ। ਹਾਂਜੀ, ਪੱਚੀ ਸੂਏ ਨਾ ਮਾਲਕਾਂ ਨੇ ਚੋਇਆ ਪਹਿਲਾਂ ਦੁੱਧ ਪਹਿਲੇ ਸੂਏ ਦਾ, ਐਤਕੀ ਤੀਹ ਪਲੱਸ ਹੀ ਦੇਊਗੀ।
ਸਹੀ ਗੱਲ, ਠੀਕ ਹੈ ਬਾਈ। ਹੂੰ ਬਾਕੀ ਹੱਥੀਂ ਚੋਲੇ ਭਾਵੇਂ ਚੋਲੇ ਬਾਈ ਮਸ਼ੀਨ ਤੇ, ਉਹ ਤੁਹਾਡੀ ਮਰਜ਼ੀ ਹੈ, ਕਹਿਣਾ ਕਰਮਾਂ ਨੇ ਕੁਛ ਨਹੀਂ। ਠੰਡੀ ਸੀ ਲੱਗੀ ਫੁੱਲ। ਬਾਕੀ ਜੇ ਬਾਈ ਕਹਿੰਦਾ ਕੋਈ ਜੋੜਾ ਇਕੱਠਾ ਲੈਂਦਾ ਤਾਂ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਬਾਈ, ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਆਪਾਂ ਜੋੜਾ ਦੇ ਦਾਂਗੇ।
ਹਾਂਜੀ ਹਾਂਜੀ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਦੋਵਾਂ ਨਗਾਂ ਚੋਂ ਕੋਈ ਵੀ ਨਗ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।